ਦੇਖੋ ਜੀ, ਬਹੁਤ ਮੰਦਭਾਗੀ ਘਟਨਾ ਦੇਸ਼ ਦੇ ਵਿੱਚ ਵਾਪਰੀ ਹੈ ਔਰ ਬਹੁਤ ਵੱਡਾ ਜਿਹੜੀ ਅਣਹੋਣੀ ਔਰ ਹਮਲਾ ਜਿਹੜਾ ਦੇਸ਼ ਤੇ ਹੋਇਆ ਹੈ। ਸੋ ਅਸੀਂ ਸਮੁੱਚਾ ਦੇਸ਼ ਇਸ ਗੱਲ ਦੀ ਨਿੰਦਾ ਕਰਦੇ ਹਾਂ ਔਰ ਕੱਲ ਅਸੀਂ ਨਿੰਦਾ ਪ੍ਰਸਤਾਵ ਵੀ ਲੈ ਕੇ ਆਂਦਾ। ਰਾਹੁਲ ਗਾਂਧੀ ਨੇ ਅਮਿਤ ਸ਼ਾਹ ਜੀ ਨਾਲ ਗੱਲ ਕੀਤੀ, ਅੱਜ ਜੰਮੂ ਕਸ਼ਮੀਰ ਜਾ ਕੇ ਮੁੱਖ ਮੰਤਰੀ ਨੂੰ ਵੀ ਮਿਲੇ, ਸੀਡਬਲਯੂਸੀ ਦੀ ਬੈਠਕ ਹੋਈ। ਸਮੁੱਚੇ ਦੇਸ਼ ਦੇ ਵਿੱਚ ਕਾਂਗਰਸ ਪਾਰਟੀ ਇਸ ਤਰ੍ਹਾਂ ਦੇ ਕੈਂਡਲ ਮਾਰਚ ਕਰ ਰਹੀ ਹੈ। ਅਸੀਂ ਅਮਨ ਔਰ ਸ਼ਾਂਤੀ ਚਾਹੁੰਦੇ ਹਾਂ ਔਰ ਇਸ ਵਕਤ ਸਾਨੂੰ ਕਾਂਗਰਸ ਪਾਰਟੀ ਨੇ ਜੋ ਸਿਖਾਇਆ ਹੈ ਕਿ ਅਸੀਂ ਨਹੀਂ ਦੇਖਣਾ ਵੀ ਕਿਸ ਜਾਤੀ ਦੇ ਹੈ, ਕਿਸ ਧਰਮ ਨੂੰ ਮੰਨਣ ਵਾਲੇ ਹੈ, ਕਿਸ ਪਾਰਟੀ ਨਾਲ ਹੈ, ਸਮੁੱਚੇ ਲੋਕ ਦੇਸ਼ ਦੇ ਨਾਲ, ਹਿੰਦੁਸਤਾਨ ਦੇ ਨਾਲ ਚਟਾਨ ਵਾਂਗ ਖੜੇ ਹੈ। ਪਰ ਹਾਂ, ਮੈਂ ਇਹ ਜ਼ਰੂਰ ਕਹਾਂਗਾ ਕਿ ਕਿਤੇ ਨਾ ਕਿਤੇ ਇੰਟੈਲੀਜੈਂਸ ਦਾ ਫੇਲਿਅਰ ਰਿਹਾ। ਤਮਾਮ ਏਜੰਸੀਆਂ ਜੰਮੂ ਕਸ਼ਮੀਰ 'ਚ ਹੈ, ਐਨਆਈਏ ਹੈ, ਆਰਮੀ ਹੈ, ਹੋਰ ਬਾਰਡਰ ਸਿਕਿਉਰਿਟੀ ਫੋਰਸਿਸ ਹੈ ਔਰ ਜੰਮੂ ਕਸ਼ਮੀਰ ਪੁਲਿਸ ਹੈ। ਇਸ ਦੇ ਬਾਵਜੂਦ ਤੁਹਾਨੂੰ ਇਹ ਗੱਲ ਸਮਝ ਨਹੀਂ ਆਈ ਕਿ ਦੇਸ਼ ਦੇ ਅੰਦਰ ਕੀ ਹੋ ਰਿਹਾ ਹੈ। ਸੋ ਮੈਨੂੰ ਲੱਗਦਾ ਹੈ ਕਿ ਬਹੁਤ ਵੱਡੀ ਨਲਾਇਕੀ ਤੇ ਬਹੁਤ ਵੱਡਾ ਜਿਹੜਾ ਇਹ ਫੇਲਿਅਰ ਦੇਸ਼ ਦੇ ਅੰਦਰ ਰਿਹਾ।
के हाथ से प्रधान जी।
तो हम इसकी निंदा करते हैं। आज हमारे साथ हमारे प्रभारी महाराष्ट्र से चल के, कल भी उन्होंने यहाँ पर इस पीस मार्च में हिस्सा लिया, परसों उन्होंने खरड़ में गए और आज रविंदर दलवी जी यहाँ पर भी पधारे हैं ईस्ट के अंदर। तो हम सब देशवासी हैं, देश को प्यार करने वाले हैं।
ਸਾਰਾ ਦੇਸ਼ ਸੜਕਾਂ ਤੇ ਹੈ, ਕਿਉਂਕਿ ਸਭ ਨੂੰ ਇਸ ਚੀਜ਼ ਦਾ ਦੁੱਖ ਹੈ ਕਿ ਜਿਹੜਾ ਟੈਰਰਿਸਟ ਐਕਟ ਸਾਡੇ ਤੇ ਹਮਲਾ ਹੋਇਆ ਹੈ, ਜਿਹੜੀਆਂ ਤਾਕਤਾਂ ਇਹਦੇ ਪਿੱਛੇ ਹੈ, ਅਸੀਂ ਆਪਣੀ ਭਾਰਤ ਸਰਕਾਰ ਤੋਂ ਇਹ ਡਿਮਾਂਡ ਵੀ ਕਰਦੇ ਹਾਂ ਕਿ ਉਹਨਾਂ ਨੂੰ ਕੜੀ ਤੇ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਔਰ ਅਸੀਂ ਸਰਕਾਰ ਦੇ ਹਰ ਸਟੈਪ ਦੇ ਨਾਲ ਹਾਂ। ਲੇਕਿਨ ਇਹ ਲੈਪਸ ਆਫ ਸਿਕਿਉਰਿਟੀ ਹੈ, ਜਿਹਦੇ ਕਰਕੇ ਸਾਡੇ ਇੰਨੇ ਲੋਕ ਮਾਰੇ ਗਏ। ਤੇ ਅਸੀਂ ਡਿਮਾਂਡ ਕਰਦੇ ਹਾਂ, ਕਿਉਂਕਿ ਇੱਕ ਸੱਚਾ ਦੇਸ਼ਵਾਸੀ ਹੋਣ ਦੇ ਨਾਤੇ ਸਾਡਾ ਸਾਰਿਆਂ ਦਾ ਫਰਜ਼ ਹੈ ਵੀ ਸਰਕਾਰ ਦਾ ਸਾਥ ਵੀ ਦਈਏ, ਬਟ ਉਹਨਾਂ ਲੋਕਾਂ ਨੂੰ ਇਹਦੀ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ।
ਐਡਵੋਕੇਟ ਵਿਜੇ ਕਲਸੀ, ਇੰਚਾਰਜ ਵਾਰਡ ਨੰਬਰ 2।
ਇਹ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿਹੜੀ ਨੇ ਦੇਸ਼ ਦੀ ਆਤਮਾ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਤੇ ਮੈਂ ਆਪਣੇ ਵੱਲੋਂ ਤੇ ਆਪਣੀ ਪੂਰੇ ਵਾਰਡ ਵੱਲੋਂ ਤੇ ਕਾਂਗਰਸ ਪਾਰਟੀ ਵੱਲੋਂ ਜਿੰਨੇ ਵੀ ਇਸ ਘਟਨਾ ਸ਼ਹੀਦ ਹੋਏ ਆ, ਸਾਰਿਆਂ ਨੂੰ ਸ਼ਰਧਾ ਸੁਮਨ ਅਰਪਿਤ ਕਰਦਾ। ਤੇ ਮੇਰੀ ਦੇਸ਼ ਦੀ ਸਰਕਾਰ ਅੱਗੇ ਇਹੀ ਮੰਗ ਹੈ ਕਿ ਵੀ ਜਿਹੜੇ ਦਹਿਸ਼ਤਗਰਦ ਖੁੱਲ੍ਹੇਆਮ ਘੁੰਮ ਰਹੇ ਨੇ, ਇਹਨਾਂ ਤੇ ਸਰਕਾਰ ਨਕੇਲ ਕੱਸੇ, ਕਿਉਂਕਿ ਇਹਨਾਂ ਨੇ ਕਸ਼ਮੀਰ ਦਾ ਮਾਹੌਲ ਫਿਰ ਤੋਂ ਖਰਾਬ ਕਰ ਦਿੱਤਾ ਹੈ। ਜਿਹੜਾ ਮਾਹੌਲ ਲੋਕਾਂ ਨੇ ਦਿਲਾਂ ਵਿੱਚ ਸੀਗਾ ਵੀ ਕਸ਼ਮੀਰ ਜੰਨਤ ਹੈ, ਅਸੀਂ ਉਹਨੂੰ ਦੇਖਣ ਜਾਵਾਂਗੇ। ਕਈ ਲੋਕਾਂ ਨੇ ਛੁੱਟੀਆਂ 'ਚ ਪਲਾਨ ਕੀਤਾ ਸੀ ਵੀ ਅਸੀਂ ਉੱਥੇ ਜਾ ਕੇ ਦੇਖਣ ਜਾਵਾਂਗੇ, ਤੇ ਕਈਆਂ ਨੇ ਹੁਣ ਬੁਕਿੰਗ ਕੈਂਸਲ ਕਰਾ ਦਿੱਤੀ ਹੈ। ਇਹ ਜਿਹੜੀ ਜਦ ਤੱਕ ਦੇਸ਼ ਦਾ ਮਾਹੌਲ ਸੁਖਾਵਾਂ ਨਹੀਂ ਹੁੰਦਾ, ਉਦੋਂ ਤੱਕ ਇਹ ਦੇਸ਼ ਦੀ ਜਿਹੜੀ ਤਰਾਸਦੀ ਹੈ, ਇਹ ਵੱਡੇ ਪੱਧਰ ਤੇ ਜਾਰੀ ਰਹੇਗੀ। ਤੇ ਇਹ ਸਰਕਾਰਾਂ ਨੂੰ ਚਾਹੀਦਾ ਹੈ ਕਿ ਉੱਥੇ ਇੰਨੀ ਆਰਮੀ ਲੱਗੀ ਹੋਈ ਹੈ, ਸਾਰੀ ਪੈਰਾਮਿਲਟਰੀ ਫੋਰਸਿਸ ਲੱਗੀਆਂ ਹੋਈਆਂ ਨੇ। ਇਹ ਜਿਹੜੀ ਅਣਸੁਖਾਵੀਂ ਘਟਨਾ ਹੈ, ਇਹ ਕਿਤੇ ਨਾ ਕਿਤੇ ਇਹ ਜਿਹੜੀ ਹੈ, ਇਹ ਜਿਹੜੀ ਸਿਕਿਉਰਿਟੀ ਵਿੱਚ ਵੀ ਅਸੀਂ ਕਹਿ ਸਕਦੇ ਹਾਂ, ਇਹ ਚੂਕ ਹੋਈ ਹੈ ਸਰਕਾਰ ਤੋਂ। ਤੇ ਸਰਕਾਰ ਨੂੰ ਚਾਹੀਦਾ ਉੱਥੇ ਹੋਰ ਜ਼ਿਆਦਾ ਪੁਖਤਾ ਇੰਤਜ਼ਾਮ ਕਰੇ, ਤਾਂ ਜੋ ਕਿ ਹਰੇਕ ਨਾਗਰਿਕ ਜਿਹੜਾ ਵੀ ਉੱਥੇ ਸ਼੍ਰੀਨਗਰ 'ਚ ਜਾਂ ਉੱਥੇ ਮਤਲਬ ਕਸ਼ਮੀਰ ਜਾਂਦਾ ਹੈ, ਉਹਦੀ ਸੁਰੱਖਿਆ ਦਾ ਪ੍ਰਬੰਧ ਸਰਕਾਰ ਲਾਜ਼ਮੀ ਕਰੇ, ਤਾਂ ਜੋ ਕਿ ਜਿਹੜੇ ਭਾਰਤ ਵਾਸੀ ਲੋਕਾਂ ਦਾ ਦਿਲਾਂ 'ਚੋਂ ਇਹ ਵਹਿਮ ਨਿਕਲੇ ਕਿ ਜਿਹੜਾ ਇਹ ਕਸ਼ਮੀਰ ਹੈ, ਇਹ ਅੱਤਵਾਦ ਦਾ ਅੱਡਾ ਬਣਿਆ ਹੋਇਆ ਹੈ। ਇਹ ਅੱਤਵਾਦ ਦਾ ਅੱਡਾ ਜਿਹੜਾ ਖਤਮ ਕਰਨਾ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਇਹ ਦਹਿਸ਼ਤਗਰਦਾਂ ਤੇ ਕੜੀ ਕਾਰਵਾਈ ਕਰੇ, ਤਾਂ ਜੋ ਕਿ ਲੋਕਾਂ, ਸਾਰੇ ਭਾਰਤ ਵਾਸੀਆਂ ਦੇ ਦਿਲਾਂ 'ਚ ਇਹ ਵਿਸ਼ਵਾਸ ਬਣੇ ਕਿ ਜਿਹੜੇ ਅਸੀਂ ਆ, ਅਸੀਂ ਇੱਕ ਮੁਲਕ ਜਿਹੜਾ ਕਸ਼ਮੀਰ ਹੈ, ਸਾਡੇ ਭਾਰਤ ਦਾ ਹਿੱਸਾ ਹੈ ਤੇ ਅਸੀਂ ਇੱਥੇ ਆਜ਼ਾਦੀ ਨਾਲ ਘੁੰਮ ਸਕਦੇ ਹਾਂ। ਇਹਨਾਂ ਸ਼ਬਦਾਂ ਨਾਲ ਮੈਂ ਇੱਕ ਵਾਰ ਫਿਰ ਸਾਰੇ ਸ਼ਹੀਦ ਹੋਇਆਂ ਨੂੰ ਸ਼ਰਧਾ ਸੁਮਨ ਅਰਪਿਤ ਕਰਦਾ। ਜੈ ਹਿੰਦ, ਜੈ ਭਾਰਤ।